ਪੰਜਾਬ ਸਰ ਇੱਕ ਕਿਊਸਿਕ ਪਾਣੀ ਦੀ ਇੱਕ ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਆ ਸਰ ਇੱਕ ਕਿਊਸਿਕ ਸਰ ਇੱਕ ਕਿਊਸਿਕ ਪਾਣੀ ਦੀ ਵੈਲਿਊ ਆ 1.25 ਕਰੋੜ ਸਰ ਸਵਾ ਕਰੋੜ ਰੁਪਏ ਦਾ ਇੱਕ ਕਿਊਸਿਕ ਪਾਣੀ ਆ ਸਰ ਸਰ ਜਿੰਨੇ ਕਿਊਸਿਕ ਪਾਣੀ ਇਹਨਾਂ دریاਵਾ ਦੀ ਹਿੱਕ ਚੀੜਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ ਜਿਹੜੇ ਪੰਜਾਬ ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ ਸਰ ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ ਪੰਜਾਬ ਸਰ ਪੰਜਾਬ ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ ਵਿਸ਼ਵ ਦਾ ਅਮੀਰ ਸੂਬਾ ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਵੇ ਸਰ ਪਰ ਇਹਨਾਂ ਨੇ ਸਰ ਕੋਲਾ ਜਿਹੜੀ ਸਟੇਟ 'ਚ ਕੋਲਾ ਹੁੰਦਾ ਫਰੀ ਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫਰੀ ਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫਰੀ ਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫਰੀ ਚ ਮਿਲਦਾ ਨਹੀਂ ਸਰ ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ ਪਾਣੀ ਸਰ ਫਿਰ ਸਾਡਾ ਪਾਣੀ ਕਿਉਂ ਫਰੀਚ ਲੈ ਕੇ ਜਾ ਰਹੇ ਨੇ ਕਿਉਂ ਨਹੀਂ ਮੁੱਲ ਦੇ ਰਹੇ ਸਰ ਵੱਡੀ ਗੱਲ ਹੈ ਕਿਉਂ ਨਹੀਂ ਮੁੱਲ ਦੇ ਰਹੇ ਸਰ ਲਾਸਟ ਗੱਲ ਕਹਿ ਰਹੇ ਆ ਸਰ 31 ਦਸੰਬਰ 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ ਪੰਜਾਬ ਦੇ ਡਾਕਰੇ ਐਗਰੀਮੈਂਟ 31 ਦਸੰਬਰ ਸਰ 31 ਦਸੰਬਰ 1981 ਨੂੰ ਪੰਜਾਬ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ ਜਿਹੜੀ ਕਿ ਦੇਸ਼ ਤੇ ਰਾਜ ਕਰਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈੱਡ ਇੰਦਰਾ ਗਾਂਧੀ ਜੀ ਦਰਬਾਰਾ ਸਿੰਘ ਜੀ ਨੂੰ ਪੰਜਾਬ ਤੋਂ ਕਾਂਗਰਸ ਦੇ ਮੁੱਖ ਮੰਤਰੀ ਭਜਨ 달 ਜੀ ਹਰਿਆਣਾ ਤੋਂ ਕਾਂਗਰਸ ਦੇ ਮੁੱਖ ਮੰਤਰੀ ਸ਼ਿਵਚਰਨ ਮਾਥੁਰ ਜੀ ਕਾਂਗਰਸ ਦੇ ਮੁੱਖ ਮੰਤਰੀ ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ ਸਰਤ ਤੰਨੇ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ ਬੁਲਾਏ ਜਾਂਦੇ ਨੇ ਐ ਟੇਬਲ ਤੇ ਐ ਕਾਗੀ ਧਰਿਆ ਜਾਂਦਾ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਛੱਡ ਦਿਓ ਨਹੀਂ ਇਹਦੇ ਤੇ ਸਾਈਨ ਕਰ ਦਿਓ ਸਰ ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤੰਨੇ ਤੰਨੇ ਰਣੇ ਸਰ ਕਿੱਡੀ ਪੱਟੀ ਗੱਲ ਹੈ ਸਰ ਡਾਕਾ ਸਰ ਇਸ ਤੋਂ ਬਾਅਦ ਚ 1976 ਚ ਸਰ 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ ਸਰ ਇਟ ਵਾਸ ਕਨਵਰਟਡ ਟੂ ਅਕੋਰਡ ਸਰ ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਸ ਸਾਈਨਾਂ ਤੋਂ ਬਾਅਦ ਚ ਕਿਵੇਂ ਬੱਜ ਜਾਂਦਾ ਸਰ ਪੰਜਾਬ ਦੱਸੋ ਤਾਂ ਸਹੀ ਅੱਜ ਕਹਿੰਦੇ ਨੇ ਜੀ ਕੈਪਟਨ ਵਿਨਿੰਦਰ ਸਿੰਘ ਜੀ ਪਾਣੀਆਂ ਦੇ ਰੱਖੇ ਨੇ ਹੱਥ ਚ ਕੈਂਚੇ ਫੜ ਕੇ ਗੈਂਤੀਆਂ ਤੁਸੀਂ ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਈਆਂ ਇਹ ਪਿੱਛੋਂ ਐ ਲਿਆਏ ਭਗਾ ਕੇ ਕਹਿੰਦੇ ਮਾਰੋ ਟੱਕ ਜ਼ੋਰ ਦੀ ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲੈਣ ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰੱਖੇ ਨੇ ਹੱਦ ਕਰਤੀ ਧੋਰੇ ਫੇਸ ਐਡੇ ਡਬਲ ਫੇਸ ਮੈਂ ਤਾਂ ਕਦੇ ਜ਼ਿੰਦਗੀ ਨਹੀਂ ਸੋਚਿਆ ਇੱਤੇ ਦੋਰੇ ਫੇਸ ਵੀ ਪੰਜਾਬ ਚ ਸਟੇਟਮੈਂਟ ਹੋਰ ਦੇ ਦਿੰਦੇ ਨੇ ਹਰਿਆਣਾ ਚ ਹੋਰ ਦੇ ਦਿੰਦੇ ਨੇ ਰਾਜਸਥਾਨ ਚ ਹੋਰ ਦੇ ਦਿੰਦੇ ਦਿੱਲੀ ਚ ਹੋਰ ਦੇ ਦਿੰਦੇ ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ ਚ ਚਲੇ ਜਾਣ ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟ